SBI ਦੇ ਘਪਲਾ ਕਰਨ ਵਾਲੇ ਮੁਲਾਜ਼ਮ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕਾਂ ਨਾਲ ਠੱਗੀਆਂ ਮਾਰਨ ਵਾਲੀ bank ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਰੋੜਾਂ ਦਾ ਘਪਲਾ ਕਰਨ ਵਾਲੀ bank ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
SBI bank ਦੇ ਮੁਲਾਜ਼ਮ ਘਪਲਾ ਕਰਨ ਵਾਲੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੀ ਖੂਨ ਪਸੀਨਾ ਦੀ ਕਮਾਈ ਲੁੱਟਣ ਵਾਲੀ bank ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹਰਜਿੰਦਰ ਸਿੰਘ ਜੀ, ਜ਼ਿਲ੍ਹਾ ਮੀਤ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ।
ਠੀਕ ਹੈ ਜੀ। ਬਾਈ ਜੀ, ਜਿਹੜਾ ਤੁਸੀਂ ਸਾਦਿਕ SBI branch ਦੇ ਅੱਗੇ ਧਰਨਾ ਲਾਇਆ, ਕਿਉਂ ਲਾਇਆ ਜੀ?
ਇਹ ਜੀ ਇੱਥੇ ਅਮਿਤ ਢੀਂਗੜਾ ਸੀਗਾ, ਮੁਲਾਜ਼ਮ ਆ bank ਦਾ, ਬਹੁਤ ਪੁਰਾਣਾ ਮੁਲਾਜ਼ਮ ਸੀ। bank ਵੀ ਬਹੁਤ ਪੁਰਾਣੀ ਹੈ ਇਹ ਸਾਦਿਕ ਦੇ ਵਿੱਚ, ਤੇ ਦੂਜੇ ਮੁਲਾਜ਼ਮ ਬਦਲੇ ਜਾਂਦੇ, ਇਹਨਾਂ ਦੀ ਬਦਲੀ ਨਹੀਂ ਹੋਈ ਸੀ ਬਹੁਤ ਸਾਲਾਂ ਤੋਂ, 10-12 ਸਾਲ ਤੋਂ ਇੱਥੇ ਹੀ ਟਿਕਿਆ ਹੁੰਦਾ ਸੀ ਇੱਥੇ ਸੀਟ ਤੇ। ਵਿਸ਼ਵਾਸ ਲੋਕਾਂ ਦੇ ਵਿੱਚ ਬਹੁਤ ਬਣਾ ਲਿਆ ਸੀ ਇਹਨਾਂ ਨੇ ਤੇ ਲੋਕਾਂ ਨੂੰ ਆਪ ਹੀ ਸਕੀਮਾਂ ਦੱਸਦਾ ਸੀਗਾ। ਕਿਸੇ ਦੀ ਲਿਮਟ ਬੰਨਤੀ, ਕਿਸੇ ਦੀ ਐਫਡੀਆਂ ਕਰਤੀਆਂ, ਉਹ ਜਾਲੀ ਕਾਗਜ਼ ਬਣਾ ਕੇ ਦਿੱਤੇ ਕਿਸੇ ਨੂੰ। ਕਿਸੇ ਦੀ ਲਿਮਟ ਚੱਕ ਕੇ ਅਗਲਾ ਕਹਿੰਦਾ ਦੂਜੇ ਪਾਸੇ ਪਾ ਦੀ ਬੇਕਰ, ਉਹ ਇਹਨੇ ਪਾਉਣੀ ਨਾ, ਕੋਲੇ ਬੈਠਾ ਹੀ ਕੈਸ਼ ਦੇ ਦਿੰਦਾ ਸੀ, ਆਪਦੇ ਕੋਲੇ ਰੱਖਿਆ ਹੁੰਦਾ ਸੀਗਾ। ਯਾਨੀ ਵੱਡੇ ਵੱਡੇ ਬੰਦਿਆਂ ਨਾਲ ਇੰਨੀ ਉਹਨੇ ਜਾਣ ਪਛਾਣ ਸੀਗੀ, ਸਾਰੇ ਵਪਾਰੀ ਵਰਗ ਨਾਲ, ਆੜ੍ਹਤੀਆਂ ਨਾਲ। ਤੇ ਹੁਣ ਜਦੋਂ ਕੱਲ 2-3 ਦਿਨਾਂ ਦਾ ਲੋਕਾਂ ਨੂੰ ਪਤਾ ਲੱਗਣ ਲੱਗਿਆ, ਆਪਦੇ ਖਾਤੇ 'ਚ ਚੈੱਕ ਕਰਾਏ, ਕਿਸੇ ਨਾਲ 45 ਲੱਖ ਦੀ, ਕਿਸੇ ਨਾਲ 60 ਲੱਖ ਦੀ, ਕਿਸੇ ਨਾਲ 30 ਲੱਖ ਦੀ, ਕਿਤੇ 25 ਲੱਖ ਦੀ। ਉਹਨਾਂ ਨੂੰ ਐਂ ਲੱਗਿਆ ਵੀ ਸਾਡੇ ਨਾਲ ਹੁਣ ਫਰਾਡ ਹੋ ਗਿਆ ਖਾਤਿਆਂ 'ਚ। ਤੇ 3-4 ਦਿਨਾਂ ਤੋਂ ਇਹ ਬੰਦਾ ਗੈਰ ਹਾਜ਼ਰ ਸੀਗਾ ਤੇ ਨਾਲ ਉਹ ਮੈਨੇਜਰ ਵੀ ਗੈਰ ਹਾਜ਼ਰ ਹੈ। ਇਹ ਜਿਹੜੀ ਮਿਲੀ ਭੁਗਤ ਹੋਈ ਹੈ ਇਹਨਾਂ ਦੀ, ਸਾਰੇ ਉੱਤੋਂ ਤੱਕ ਮੁਲਾਜ਼ਮਾਂ ਨਾਲ ਵੀ ਮਿਲੀ ਭੁਗਤ ਹੋਊਗੀ, ਜਿਹੜਾ ਇੰਨੇ ਸਾਲਾਂ ਦਾ ਇੱਕੇ ਬ੍ਰਾਂਚ ਦੇ ਵਿੱਚ ਟਿਕਿਆ ਆਉਂਦਾ ਸੀਗਾ ਤੇ ਉਸੇ ਸੀਟ ਤੇ ਇਹ ਬੈਠਾ ਸੀਗਾ। ਤੇ ਉਹ ਗੱਲ ਆ ਜਿਵੇਂ ਮੂੰਹ 'ਚ ਰਾਮ ਤੇ ਬਗਲ 'ਚ ਛੁਰੀਆਂ, ਇੰਨਾ ਮਿੱਠਾ ਬੰਦਾ ਸੀਗਾ ਮੂੰਹ ਦਾ। ਤੇ ਜਾਣੀ ਵਿਸ਼ਵਾਸ ਕਰਕੇ ਲੋਕਾਂ ਨੇ ਪੈਸਾ ਆਪਾਂ bank 'ਚ ਰੱਖਦੇ ਆਂ ਵੀ ਜਿਹੜੀ ਆਪਣੀ ਕਮਾਈ ਆ ਸੇਫ ਹੋਊਗੀ, ਤੇ ਜੇ ਬੈਂਕਾਂ 'ਚ ਹੀ ਲੋਕਾਂ ਦਾ ਪੈਸਾ ਸੇਫ ਨਾ ਹੋਊਗਾ ਤੇ ਫਿਰ ਲੋਕ ਜਾਣਗੇ ਕਿੱਧਰ?
ਬਾਈ, ਜੇ ਗੱਲ ਕਰੀਏ ਅੰਦਾਜ਼ਾ ਕਿੰਨੇ ਕੁ ਕਰੋੜਾਂ ਦਾ ਘਪਲਾ ਕਰ ਗਏ ਸਾਰੇ?
ਦੇਖੋ ਜੀ, ਕਰੋੜਾਂ ਤੋਂ ਟੱਪੂਗਾ ਜੀ। ਉਸ ਮੇਰੇ ਕੋਲੇ ਲਿਸਟ ਹੈਗੀ, ਜਾਣੀ 50-60 ਲੱਖ ਤਾਂ ਮੇਰੇ ਕੋਲੇ ਹੀ ਆ, ਜਾਣੀ ਪਹੁੰਚ ਗਿਆ। ਕਰੋੜ ਤੋਂ ਕਿਹੜਾ ਮੈਂ 5-4 ਕਰੋੜ ਦੀ ਠੱਗੀ ਜਿਹੜੀ ਇੱਥੇ ਲੋਕਾਂ ਨਾਲ ਵੱਜੀ ਹੋਣੀ ਹੈ, ਕਿਉਂਕਿ ਆਪਾਂ ਨੂੰ ਲੱਖਾਂ 'ਚ ਨਹੀਂ ਗਿਣ ਸਕਦੇ ਗੇ।
ਜਿਹੜੀਆਂ ਬਾਈ ਐਫਡੀਆਂ ਕਰਦੇ ਸੀਗੇ ਵੀ ਕਿਸਾਨਾਂ ਦੀਆਂ, ਉਹ ਦੱਸਦੇ ਵੀ ਕਰਦਾ ਨਹੀਂ ਸੀ, ਵੈਸੇ ਹੀ ਸਲਿੱਪ ਕੱਢ ਦਿੰਦੇ ਸੀ।
ਹਾਂਜੀ ਹਾਂਜੀ, ਵੈਸੇ ਹੀ ਜਾਣੀ ਜਾਲੀ ਸਲਿੱਪ ਆਪਦੇ ਕੋਲੋਂ ਬਣਾ ਕੇ ਤੇ ਉਹ ਦੇ ਦਿੰਦਾ ਸੀਗਾ। ਉਹ ਅਗਲਾ ਇਹ ਤੇ ਵਿਸ਼ਵਾਸ ਹੀ ਇੰਨਾ ਕਰਦਾ ਸੀਗਾ ਤੇ ਉਹ ਐਂ ਹੁੰਦਾ ਸੀ ਵੀ ਕਿਸੇ ਦੀ 4 ਸਾਲ ਦੀ ਕਰਤੀ, ਕਿਤੇ 5 ਸਾਲ ਦੀ ਕਰਤੀ। ਇਹਨੂੰ ਪਤਾ ਹੁੰਦਾ ਜਦੋਂ ਨੂੰ ਕਢਾਉਣਾ ਆਊਗਾ ਤੇ ਉਦੋਂ ਨੂੰ ਮੈਂ ਆਪਦਾ ਚੰਗੀ ਠੱਗੀ ਮਾਰ ਕੇ ਤੇ ਛੂ ਮੰਤਰ ਹੋ ਜੂਗਾ। ਹੁਣ ਨਾ ਤਾਂ ਕੋਈ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਨੇ, ਨਾ ਕਿਸੇ ਨੇ ਇੱਥੇ ਕੱਲ੍ਹ ਦਾ ਇਹ ਮਸਲਾ ਉੱਠਿਆ, ਕੋਈ ਕਿਸੇ ਨੇ ਵਿਸ਼ਵਾਸ ਨਹੀਂ ਦਵਾਇਆ ਗਾ ਵੀ ਅਸੀਂ ਫੜ ਲੈਂਦੇ ਹਾਂ। ਨਹੀਂ, ਉਦੋਂ ਦਾ ਹੀ ਉਹਨੂੰ ਟਰੇਸ ਕੀਤਾ ਹੁੰਦਾ, ਫੜਿਆ ਜਾਂਦਾ। ਹੁਣ ਲੋਕਾਂ ਨੂੰ ਇਹ ਸ਼ੱਕ ਹੈ ਵੀ ਉਹ ਕਿਤੇ ਉਡਾਰੀ ਮਾਰ ਗਿਆ ਬਾਹਰ, ਜਿਹਨੇ ਇੰਨਾ ਕਰੋੜਾਂ ਦਾ ਘਪਲਾ ਕੀਤਾ। ਤੇ ਜਿਹੜੀ ਇਹ ਹੁਣ ਆਂਹਦੇ ਜਾਂਚ ਕਰਾਂਗੇ ਅਸੀਂ, ਕੋਈ ਇਹਨਾਂ ਦਾ ਮੇਨ ਅਧਿਕਾਰੀ bank ਦਾ ਨਹੀਂ ਆਇਆ ਵੱਡਾ ਕੋਈ ਇੱਥੇ ਲੋਕਾਂ ਨੂੰ ਵਿਸ਼ਵਾਸ ਦਵਾਵੇ। ਪਰ ਮੈਨੂੰ ਨਹੀਂ ਲੱਗਦਾ ਗਾ ਵੀ ਖੱਜਲ ਖੁਆਰੀ ਲੋਕਾਂ ਦੀ ਇੰਨੀ ਹੋਊਗੀ। ਤੜਕੇ ਦੇ ਲੋਕ ਆਪਦੇ ਖਾਤੇ ਚੱਕ ਕੇ ਤੁਰੇ ਫਿਰਦੇ ਚੈੱਕ ਕਰਾਉਣ। ਉਹ ਕੋਈ ਆਂਹਦਾ ਮੇਰੇ ਨਾਲ 2 ਲੱਖ ਦੀ ਹੋ ਗਈ, ਕੋਈ ਆਂਹਦਾ 5 ਲੱਖ ਦੀ ਹੋ ਗਈ। ਤੇ ਜਾਣੀ ਬਹੁਤ ਵੱਡਾ ਇਹ ਜਿਹੜਾ ਸਕੈਮ ਨੂੰ ਆਪਾਂ ਘਪਲਾ ਕਹਿ ਸਕਦੇ ਹਾਂ। ਪਰ ਇਹਨੂੰ ਪ੍ਰਸ਼ਾਸਨ ਨੂੰ ਚਾਹੀਦਾ ਸੀਗਾ ਕਿ ਉਹਨੂੰ ਅਰੈਸਟ ਕਰਦੇ ਉਹਦਾ ਲੁੱਕਆਊਟ ਨੋਟਿਸ ਜਾਰੀ ਕਰਦੇ ਕਿ ਜਿਹੜਾ ਬੰਦਾ ਉਹ ਬਾਹਰ ਨਾ ਜਾ ਸਕਦਾ, ਤੇ ਫੇਰ ਹੀ ਜਿਹੜਾ ਲੋਕਾਂ ਨੂੰ ਇਨਸਾਫ ਮਿਲਣਾ ਸੀਗਾ। ਜੇ ਹੁਣ FIR ਕੱਟ ਦੇਣਗੇ, ਪੁਲਿਸ ਕੱਟ ਦੂਗੀ FIR ਦਾ, ਲੋਕਾਂ ਦਾ ਪੈਸਾ ਨਹੀਂ ਮਿਲਣਾਗਾ। ਇਹ ਤਾਂ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਹੈ। ਉਹ ਬੰਦੇ ਨੂੰ ਲਿਆਉਣ, ਜਿਵੇਂ ਹੁਣ ਨਸ਼ਾ ਤਸਕਰਾਂ ਦੇ ਦੀ ਅਸੀਂ ਘਰ ਢਾਹ ਤੇ ਢਾਉਣ ਜਾ ਕੇ ਉਹਦਾ ਘਰ, ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਲਾ ਕੇ ਤੇ ਜਿਹੜਾ ਬਣਾਇਆ ਉਹਨੇ ਪੈਸਾ।
ਠੀਕ ਹੈ ਬਾਈ ਜੀ, ਧੰਨਵਾਦ।
ਧੰਨਵਾਦ ਜੀ।